ਦੱਸਦੀ ਕਿ ਲੁਧਿਆਣਾ ਦੇ ਵਿੱਚ ਪਿਛਲੇ ਦਸ ਦਿਨਾਂ ਤੋਂ ਜਿਹੜਾ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਵਾ ਕਿਸਾਨ ਜਥੇਬੰਦੀਆਂ ਦਾ,
ਕਿਉਂਕਿ ਸਰਕਾਰਾਂ ਲੰਮੇ ਸਮੇਂ ਤੋਂ ਪਿੰਡਾਂ ਦੇ ਵਿੱਚੋਂ ਜ਼ਮੀਨਾਂ ਦੱਬ ਕੇ ਇੰਡਸਟਰੀਅਲ ਏਰੀਏ ਜਾਂ ਕਿਸੇ ਹੋਰ ਏਰੀਏ ਦੇ ਨਾਂ ਲੈ ਕੇ ਆਪਣੇ ਕਮਿਸ਼ਨ ਲੈ ਕੇ, ਵੱਡੇ ਵੱਡੇ ਕਮਿਸ਼ਨ ਲੈ ਕੇ।
ਇਹ ਕੋਈ ਇਹਨਾਂ ਦਾ ਵਿਕਾਸ ਕਰਨ ਦਾ ਇਰਾਦਾ ਨਹੀਂਗਾ, ਇਹ ਸਿਰਫ ਇੱਕ ਲੋਕਾਂ ਦੀ ਜ਼ਮੀਨ ਅਕਵਾਇਰ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਇਹ ਸਰਕਾਰ ਨੇ ਹਰ ਇੱਕ ਫਰੰਟ ਤੇ ਫੇਲ ਹੋ ਚੁੱਕੀ ਆ, ਇਹਨਾਂ ਨੇ ਪੈਸਾ ਇਕੱਠਾ ਕਰਨਾ।
ਮਰਨੀ ਮਰ ਜਾਵਾਂਗੇ। ਜ਼ਮੀਨ ਜਿਹੜੀ ਜੱਟ ਦੀ ਮਾਂ ਹੁੰਦੀ ਆ, ਤੇ ਸਾਡੇ ਕੋਲ ਜ਼ਮੀਨ ਨਾ ਰਹੀ, ਸਾਡੀ ਤਾਂ ਮਾਂ ਹੀ ਖੋਹ ਲਈ ਇਹਨਾਂ ਨੇ, ਫਿਰ ਅਸੀਂ ਕਰਾਂਗੇ ਕੀ?
ਇਸ ਦਾ ਮਤਲਬ ਇਹ ਆ ਕਿ ਅੱਜ ਜੇ ਅਗਰ ਥੋੜਾ ਜਿਹਾ ਹਿੱਸਾ, ਜਿਵੇਂ ਕਿ ਕਹਿ ਦਈਏ ਵੀ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤੋਂ ਏਕੜ ਤੋਂ ਉੱਪਰ ਜ਼ਮੀਨ ਆ ਜਿਹੜੀ ਉਹ ਪੰਜਾਬ ਦੇ ਵਿੱਚ ਦੱਬੀ ਜਾ ਰਹੀ ਆ।
ਇਹ ਜਿਹੜੇ ਪਿੰਡ ਨੇ ਉਹ ਵਿਕਾਸ ਹੋਣਗੇ, ਡਿਵੈਲਪਮੈਂਟ ਹੋਣਗੇ?
ਨਹੀਂ ਜੀ, ਖੇਤੀ ਕਿੱਥੇ ਹੋਊਗੀ ਜੀ? ਆਪਣੀ ਖੇਤੀ ਕਿੱਥੇ ਹੋਊਗੀ? ਡਿਵੈਲਪ ਕਰਕੇ ਆਪਣੀ ਖੇਤੀ ਕਿੱਥੇ ਹੋਊ? ਲੋਕਾਂ ਨੂੰ ਕਣਕ ਕਿੱਥੋਂ ਮਿਲੂ ਖਾਣ ਨੂੰ? ਜੇ ਖੇਤੀ ਹੋਊਗੀ ਤਾਂ ਤਾਂ ਹੀ ਕਣਕ ਮਿਲੂਗੀ ਖਾਣ ਨੂੰ।
ਜਿਵੇਂ ਮੋਗਾ ਹੋ ਗਿਆ, ਜਗਰਾਉਂ ਹੋ ਗਿਆ, ਜੇ ਲੋਹਾਰਾ ਦੇਖੀਏ ਤਾਂ ਲੁਧਿਆਣੇ ਦਾ ਏਰੀਆ ਸਾਰਾ ਹੀ ਇਹਨਾਂ ਨੇ ਕਬਜ਼ੇ ਦੇ ਵਿੱਚ ਲੈਣ ਦੀ ਖਾਤਰ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਆ ਇਹ ਇੱਕ ਚਾਲੂ ਕੀਤੀ ਆ।
ਅੱਜ ਇਹ ਇੰਜੈਕਸ਼ਨ ਲਾ ਕੇ ਦੇਖਦੇ ਆ ਛੋਟਾ, ਫਿਰ ਕੱਲ੍ਹ ਨੂੰ ਇਹ ਵੱਡਾ ਲਾਉਣਗੇ। ਅਸੀਂ ਬਿਲਕੁਲ ਨਹੀਂ ਦੱਬਣ ਦਿਆਂਗੇ ਜ਼ਮੀਨ, ਚਾਹੇ ਸਾਡੀ ਜਾਨ ਚਲੀ ਜਾਵੇ।
ਹੁਣ ਜੇ ਇਹਨਾਂ ਨੇ ਵਿਕਾਸ ਕਰਨਾ, ਜਿਹੜੀ ਖੰਡ ਮਿੱਲ ਜਗਰਾਉਂ ਆ, ਉਹਦੀ ਸੌ ਏਕੜ ਜ਼ਮੀਨ ਆ, ਉਹ ਇਹਨਾਂ ਨੇ ਡਿਵੈਲਪ ਕੀਤੀ ਗਲਾਡਾ ਨੇ, ਅੱਜ ਕਿੰਨੇ ਸਾਲ ਹੋ ਗਏ, ਉੱਥੇ ਇਹਨਾਂ ਤੋਂ ਚਾਰ ਪਲਾਟ ਨਹੀਂ ਵਿਕੇ, ਛੇ ਹਜ਼ਾਰ ਗਜ ਦਾ ਰੇਟ ਨਹੀਂਗਾ।
ਇਹ ਬਸ ਗੌਰਮੈਂਟ ਧੱਕੇ ਨਾਲ ਕਰ ਰਹੀ ਆ। ਕੰਮ ਕਰਨ ਵਾਲੇ ਗੌਰ ਪਿੰਡਾਂ 'ਚ ਹੋਰ ਕਿੰਨੇ ਕੰਮ ਕਰਨ ਵਾਲੇ ਆ, ਉਹ ਵਿਕਾਸ ਕਰਨ, ਪਰ ਉਹ ਵਿਕਾਸ ਨਹੀਂ ਕਰਦੇ। ਇਹਨਾਂ ਦਾ ਵਿਕਾਸ ਨਹੀਂ, ਇਹ ਤਾਂ ਜ਼ਮੀਨ ਹੜੱਪਣ ਦੀ ਆ।
ਕਹਿ ਰਹੇ ਆ ਵੀ ਅਸੀਂ ਵਿਕਾਸ ਦੇ ਅੰਦਰ ਲਿਆਵਾਂਗੇ, ਡਿਵੈਲਪਮੈਂਟ ਦੇ ਅੰਦਰ ਲਿਆਵਾਂਗੇ, ਉੱਥੇ ਤਾਂ ਲੋਕ ਪਹਿਲਾਂ ਹੀ ਆਲਰੇਡੀ ਡਿਵੈਲਪ ਨੇ, ਉਹ ਆਪਣੀ ਵਧੀਆ ਰੋਜੀ ਰੋਟੀ ਖਾ ਰਹੇ ਨੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੀ ਕਿ ਲੁਧਿਆਣਾ ਵਿੱਚ ਮੌਜੂਦ ਹਾਂ, ਜਿੱਥੇ ਦੱਸਦੀ ਕਿ ਲੁਧਿਆਣਾ ਦੇ ਵਿੱਚ ਪਿਛਲੇ ਦਸ ਦਿਨਾਂ ਤੋਂ ਜਿਹੜਾ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਵਾ ਕਿਸਾਨ ਜਥੇਬੰਦੀਆਂ ਦਾ। ਤਾਂ ਦੱਸਦੇ ਕਿ ਜ਼ਮੀਨ ਬਚਾਓ ਪੰਜਾਬ ਜਿਹੜੀ ਆ, ਦੱਸ ਦਿੰਦੇ ਆ, ਤਸਵੀਰ ਜਿਹੜੀ ਆ ਦਿਖਾ ਦਿੰਦੇ ਆ, ਜ਼ਮੀਨ ਬਚਾਓ ਸੰਘਰਸ਼ ਜਿਹੜੀ ਕਮੇਟੀ ਹੈ ਲੁਧਿਆਣਾ ਤੋਂ, ਉਹਨਾਂ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਵੱਡੇ ਬੋਰਡ ਜਿਹੜੇ ਨੇ ਉਹਨਾਂ ਵੱਲੋਂ ਲਗਾਏ ਗਏ ਨੇ, ਝੰਡੇ ਵੀ ਲੱਗੇ ਹੋਏ ਨੇ। ਤੇ ਇਸ ਥਾਂ ਦੇ ਉੱਤੇ ਦੇਖ ਸਕਦੇ ਹੋ ਕਿ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਸਾਫ਼ ਤੌਰ ਤੇ ਇਹ ਜਿਹੜੇ ਗੱਦੇ ਵਗੈਰਾ ਉਹ ਵੀ ਵਿਛੇ ਨੇ। ਸੋ ਲਗਾਤਾਰ ਜਿਹੜੀ ਹੈ ਪ੍ਰੋਟੈਸਟ ਜਾਰੀ ਹੈ। ਜਾਣਕਾਰੀ ਲਵਾਂਗੇ ਆਖਿਰਕਾਰ ਕੀ ਕਾਰਨ ਹੈ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਲੁਧਿਆਣੇ ਦੇ ਵਿੱਚ ਟਰੈਕਟਰ ਮਾਰਚ ਵੀ ਜਿਹੜਾ ਵੱਡਾ ਕੱਢਿਆ ਜਾ ਰਿਹਾ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਪ੍ਰਧਾਨ ਜੀ, ਅੱਜ ਇੱਥੇ ਬੈਠਣ ਦਾ ਕਾਰਨ ਕੀ ਹੈਗਾ? ਪਿਛਲੇ ਦਸ ਦਿਨਾਂ ਤੋਂ ਇਸੇ ਥਾਂ ਤੇ ਬੈਠੇ ਹੋ ਪੁਲ ਥੱਲੇ, ਕਿਉਂ?
ਤੁਹਾਡਾ ਸਭ ਤੋਂ ਪਹਿਲਾਂ ਤਾਂ Ludhiana Live ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ, ਬੋਲੀ ਸਰਕਾਰ ਨੂੰ, ਜਿਹੜੇ ਬਾਨਵੇਂ ਮੁਰਦਾ ਐਮ ਐਲ ਏ ਆ, ਉਹਨਾਂ ਨੂੰ ਅਸੀਂ ਦੱਸਣਾ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਵੀਹ ਸੱਤ ਵੀਹ ਸੌ ਪੱਚੀ ਨੂੰ ਗਲਾਡਾ ਦੇ ਕੋਲੇ ਫਿਰੋਜ਼ਪੁਰ ਰੋਡ ਦੇ ਉੱਤੇ ਧਰਨਾ ਲੱਗਿਆ ਸੀ। ਇਹ ਧਰਨਾ ਕਿਉਂ ਲਾਇਆ ਗਿਆ? ਕਿਉਂਕਿ ਸਰਕਾਰਾਂ ਲੰਮੇ ਸਮੇਂ ਤੋਂ ਪਿੰਡਾਂ ਦੇ ਵਿੱਚੋਂ ਜ਼ਮੀਨਾਂ ਦੱਬ ਕੇ ਇੰਡਸਟਰੀਅਲ ਏਰੀਏ ਜਾਂ ਕਿਸੇ ਹੋਰ ਏਰੀਏ ਦੇ ਨਾਂ ਲੈ ਕੇ ਆਪਣੇ ਕਮਿਸ਼ਨ ਲੈ ਕੇ, ਵੱਡੇ ਵੱਡੇ ਕਮਿਸ਼ਨ ਲੈ ਕੇ ਉਹ ਖਾ ਕੇ ਲੋਕਾਂ ਦੀਆਂ ਜ਼ਮੀਨਾਂ ਜੋ ਉਹਨਾਂ ਨੂੰ ਬਾਅਦ ਦੇ ਵਿੱਚ ਜੋ ਮੁਆਵਜ਼ਾ ਦੇਣਾ ਹੁੰਦਾ ਉਹਨਾਂ ਨੂੰ ਕੋਰਟਾਂ 'ਚ ਭੇਜ ਦਿੰਦੇ ਆ। ਉਹ ਕੋਰਟਾਂ ਦੇ ਵਿੱਚ ਉਹ ਮੁਆਵਜ਼ਾ ਜਿਹੜਾ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਤਾਂ ਫਿਰ ਉਸ ਰੋਸ ਦੇ ਵਿੱਚ ਇਹ ਧਰਨਾ ਜਿਹੜਾ ਲਾਇਆ ਗਿਆ, ਮੋਰਚਾ ਜਿਹੜਾ ਇਹ ਲਾਇਆ ਗਿਆ। ਹਾਂਜੀ
ਜੀ, ਇਹ ਮੋਰਚਾ ਜਿਹੜਾ ਵਾ ਇਹਦਾ ਨਾਮ ਸਾਫ਼ ਤੌਰ ਤੇ ਤੁਸੀਂ ਰੱਖਿਆ ਜ਼ਮੀਨ ਬਚਾਓ ਪੰਜਾਬ ਸੰਘਰਸ਼ ਕਮੇਟੀ ਮੋਰਚਾ Ludhiana, ਇਹਦਾ ਕੀ ਮਕਸਦ ਹੈ?
ਇਸ ਦਾ ਮਤਲਬ ਇਹ ਆ ਕਿ ਅੱਜ ਜੇ ਅਗਰ ਥੋੜਾ ਜਿਹਾ ਹਿੱਸਾ, ਜਿਵੇਂ ਕਿ ਕਹਿ ਦਈਏ ਵੀ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਤੋਂ ਏਕੜ ਤੋਂ ਉੱਪਰ ਜ਼ਮੀਨ ਆ ਜਿਹੜੀ ਉਹ ਪੰਜਾਬ ਦੇ ਵਿੱਚ ਦੱਬੀ ਜਾ ਰਹੀ ਆ, ਜਿਵੇਂ ਮੋਗਾ ਹੋ ਗਿਆ, ਜਗਰਾਉਂ ਹੋ ਗਿਆ, ਜੇ ਲੋਹਾਰਾ ਦੇਖੀਏ ਤਾਂ ਲੁਧਿਆਣੇ ਦਾ ਏਰੀਆ ਸਾਰਾ ਹੀ ਇਹਨਾਂ ਨੇ ਕਬਜ਼ੇ ਦੇ ਵਿੱਚ ਲੈਣ ਦੀ ਖਾਤਰ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਆ ਇਹ ਇੱਕ ਚਾਲੂ ਕੀਤੀ ਆ। ਜੇ ਇਹ ਪੰਜਾਬ ਦਾ ਨਾਂ ਨਾ ਰੱਖਦੇ ਤਾਂ ਲੋਕ ਅਵੇਅਰ ਨਹੀਂ ਹੋਣੇ ਸੀ। ਪੰਜਾਬ ਦੇ ਲੋਕਾਂ ਦੀ ਜਿਹੜੀ ਇੱਕ ਲਿਸਟ ਲਾਗੂ ਹੋਈ ਆ, ਜਿਹੜੀਆਂ ਬਾਕੀ ਤਿੰਨ ਲਿਸਟਾਂ ਨੇ ਉਹ ਇਹ ਸਰਕਾਰ ਲਾਗੂ ਕਰੂਗੀ। ਇਹ ਹਾਲੇ ਆਪਾਂ ਨੂੰ ਟੈਸਟ ਕਰਕੇ ਦੇਖਦੀ ਆ ਵੀ ਇਸ ਇੱਕ ਜਿਹੜੀ ਜ਼ਮੀਨ ਆ ਜਿਹੜੀ ਐਕਵਾਇਰ ਕੀਤੀ ਹੈ ਇਹਦੇ ਤੇ ਕਿੰਨਾ ਕੁ ਇਹ ਪ੍ਰੋਟੈਕਟ ਕਰ ਰਹੇ ਆ, ਕਿੰਨਾ ਕੁ ਇਹ ਲੋਕ ਰੌਲਾ ਪਾ ਰਹੇ ਆ।
ਜੀ, ਲੁਧਿਆਣਾ ਦੇ ਵਿੱਚ ਤਕਰੀਬਨ ਕਿੰਨੇ ਕੁ ਏਕੜ ਜ਼ਮੀਨ ਹੈਗੀ ਹੈ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆ ਰਹੀ ਹੈ?
ਤਕਰੀਬਨ ਇਹ ਚੌਵੀ ਪਿੰਡਾਂ ਚੌਵੀ ਪਿੰਡਾਂ ਤੋਂ ਬਗੈਰ ਜਿਹੜੇ ਹਾਲੇ ਇੱਕ ਲਿਸਟ ਆਈ ਆ, ਜਿਹੜੀ ਬਾਕੀ ਹੋਰ ਆਉਣੀ ਆ, ਇਹ ਬਿਆਲੀ ਹਜ਼ਾਰ ਏਕੜ ਤੋਂ ਉੱਪਰ ਜਿਹੜੀ ਜ਼ਮੀਨ ਆ ਇਹ ਕਬਜ਼ੇ ਦੇ ਵਿੱਚ ਜਿਹੜੀ ਆ ਲੈ ਰਹੇ ਆ। ਉਸ ਕਬਜ਼ੇ ਨੂੰ ਛੁਡਾਉਣ ਦੀ ਖਾਤਰ ਹੀ ਇਹ ਸਾਡਾ ਰੈਗੂਲਰ ਜਿਹੜਾ ਮੋਰਚਾ ਚੱਲ ਰਿਹਾ।
ਕੀ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਵੱਲੋਂ ਵਿਕਾਸ ਕਾਰਜਾਂ ਦੇ ਕੰਮ ਨੂੰ ਲੈ ਕੇ ਜਿਹੜਾ ਇਹ ਪਾਲਿਸੀ ਜਿਹੜੀ ਆ ਕੀਤੀ ਜਾ ਰਹੀ ਹੈ ਕਿ ਜਿਹੜੇ ਪਿੰਡ ਨੇ ਉਹ ਵਿਕਾਸ ਹੋਣਗੇ, ਡਿਵੈਲਪਮੈਂਟ ਹੋਣਗੇ?
ਨਹੀਂ ਜੀ, ਖੇਤੀ ਕਿੱਥੇ ਹੋਊਗੀ ਜੀ? ਆਪਣੀ ਖੇਤੀ ਕਿੱਥੇ ਹੋਊਗੀ? ਡਿਵੈਲਪ ਕਰਕੇ ਆਪਣੀ ਖੇਤੀ ਕਿੱਥੇ ਹੋਊ? ਲੋਕਾਂ ਨੂੰ ਕਣਕ ਕਿੱਥੋਂ ਮਿਲੂ ਖਾਣ ਨੂੰ? ਜੇ ਖੇਤੀ ਹੋਊਗੀ ਤਾਂ ਤਾਂ ਹੀ ਕਣਕ ਮਿਲੂਗੀ ਖਾਣ ਨੂੰ। ਠੀਕ ਨਹੀਂ ਗੱਲ? ਡਿਵੈਲਪ ਤਾਂ ਲੁਧਿਆਣੇ ਨੇੜੇ ਕਰ ਲੈਣੀ ਸੀ ਕਰਨੀ ਹੈ।
ਜੀ ਬਿਲਕੁਲ, ਕਿਸਾਨ ਦਾ ਜਿਹੜਾ ਕਿਸਾਨਾਂ ਦੀ ਜਿਹੜੀ ਮੰਗ ਹੈ ਉਹ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ। ਕਿਸਾਨਾਂ ਦੇ ਜਿਹੜਾ ਸੰਘਰਸ਼ ਹੈ ਉਹ ਕਾਫੀ ਲੰਬੇ ਸਮੇਂ ਤੋਂ ਚਲਾ ਆ ਰਿਹਾ, ਫਿਰ ਇੱਕ ਵਾਰੀ ਸੰਘਰਸ਼ ਜਿਹੜਾ ਸ਼ੁਰੂ ਹੋ ਚੁੱਕਿਆ। ਜਿੱਦਾਂ ਤੁਸੀਂ ਦਸ ਦਿਨ ਹੋ ਗਏ ਲਗਾਤਾਰ ਪੁਲ ਦੇ ਥੱਲੇ ਬੈਠੇ ਹੋ, ਇੱਥੇ ਹੀ ਬਹਿ ਕੇ ਤੁਸੀਂ ਆਪਣੀ ਮੰਗਾਂ ਕਰ ਰਹੇ ਹੋ, ਵੀ ਕਾਰਨ ਕੀ ਹੈਗਾ, ਕਿਉਂ ਕਿਸਾਨਾਂ ਨੂੰ ਲੰਬੇ ਸਮੇਂ ਤੋਂ ਜਿਹੜਾ ਬਹਿਣਾ ਪੈਂਦਾ, ਆਪਣੀ ਹੱਕੀ ਮੰਗਾਂ ਵਾਸਤੇ ਸੜਕਾਂ ਤੋਂ ਉਤਰਨਾ ਪੈਂਦਾ?
ਹੱਕੀ ਮੰਗਾਂ ਵਾਸਤੇ ਅਸੀਂ ਧਰਨੇ ਤਾਂ ਦਿੱਤੇ ਆ। ਅੱਜ ਇਹ ਇੰਜੈਕਸ਼ਨ ਲਾ ਕੇ ਦੇਖਦੇ ਆ ਛੋਟਾ, ਫਿਰ ਕੱਲ੍ਹ ਨੂੰ ਇਹ ਵੱਡਾ ਲਾਉਣਗੇ। ਅਸੀਂ ਬਿਲਕੁਲ ਨਹੀਂ ਦੱਬਣ ਦਿਆਂਗੇ ਜ਼ਮੀਨ, ਚਾਹੇ ਸਾਡੀ ਜਾਨ ਚਲੇ ਜਾਵੇ।
ਜਿਹੜੀ ਜ਼ਮੀਨ ਹੈ ਇਹ ਡਿਵੈਲਪਮੈਂਟ ਨੂੰ ਲੈ ਕੇ ਨਹੀਂ ਹੈਗੀ ਕਿਤੇ ਕਿ ਵਿਕਾਸ ਕੀਤਾ ਜਾਊਗਾ, ਵਿਕਾਸ ਕਾਰਜਾਂ ਤੇ ਕੰਮ ਕੀਤੇ ਜਾਣ?
ਡਿਵੈਲਪਮੈਂਟ ਨੂੰ ਵਿਕਾਸ ਤਾਂ ਕੀਤਾ ਜਾਊ ਨਾ, ਵਿਕਾਸ ਕਰਨ ਨੂੰ ਹੋਰ ਜਗ੍ਹਾ ਬਹੁਤ ਪਈ ਆ।
ਜੀ
ਉਹ ਖੰਡ ਮਿੱਲ ਕੋਲੇ ਜਗਰਾਮੀ ਕਿੰਨੀ ਜਗ੍ਹਾ ਪਈ ਆ, ਉੱਥੇ ਵਿਕਾਸ ਕਰਨ। ਵਿਕਾਸ ਕਰਨ ਨੂੰ ਕੋਈ ਮਨ ਮੰਗ ਕਰਦਾ ਹੋਵੇ ਤਾਂ ਵਿਕਾਸ ਕਰਨ। ਕਿਸੇ ਦੀ ਮੰਗ ਹੈਗੀ ਬਈ ਇੱਥੇ ਕੰਕਰੀਟ ਦਾ ਜੰਗਲ ਬਣਾਓ? ਕਿਸੇ ਦੀ ਮੰਗ ਨਹੀਂ, ਕੰਕਰੀਟ ਦਾ ਜੰਗਲ ਬਣਾਉਣ ਦੀ ਕਿਸੇ ਦੀ ਮੰਗ ਨਹੀਂ। ਇਹ ਬਸ ਗੌਰਮੈਂਟ ਧੱਕੇ ਨਾਲ ਕਰ ਰਹੀ ਆ। ਕੰਮ ਕਰਨ ਵਾਲੇ ਗੌਰ ਪਿੰਡਾਂ 'ਚ ਹੋਰ ਕਿੰਨੇ ਕੰਮ ਕਰਨ ਵਾਲੇ ਆ, ਉਹ ਵਿਕਾਸ ਕਰਨ, ਪਰ ਉਹ ਵਿਕਾਸ ਨਹੀਂ ਕਰਦੇ। ਇਹਨਾਂ ਦਾ ਵਿਕਾਸ ਨਹੀਂ, ਇਹ ਤਾਂ ਜ਼ਮੀਨ ਹੜੱਪਣ ਦੀ ਆ।
ਜੀ ਬਿਲਕੁਲ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜਿੱਦਾਂ ਇੱਕ ਪਾਸੇ ਕਿਸਾਨ ਜਥੇਬੰਦੀਆਂ, ਤੁਸੀਂ ਆਪ ਇੱਥੇ ਨਾਲ ਬੈਠੇ ਹੋਏ ਹੋ, ਵੀ ਇੱਕ ਪਾਸੇ ਬੋਰਡ ਲੱਗੇ ਹੋਏ ਨੇ ਤੁਹਾਡੇ, ਤੁਸੀਂ ਸ਼ਾਂਤੀਮਈ ਨਾਲ ਪ੍ਰੋਟੈਸਟ ਕਰ ਰਹੇ ਹੋ, ਆਪਣੀ ਮੰਗਾਂ ਜਿਹੜੀਆਂ ਰੱਖ ਰਹੇ ਹੋ, ਸੋ ਕਾਰਨ ਕੀ ਹੈਗਾ?
ਇਹਦਾ ਕਾਰਨ ਹੈ ਇਸ ਨੂੰ ਨਾ ਵਿਕਾਸ ਦਾ ਨਾਮ ਦੇ ਰਹੇ ਆ। ਇਹ ਵਿਕਾਸ ਨੀਗਾ, ਵਿਨਾਸ਼ ਆ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ। ਜਿਹੜੀ ਜ਼ਮੀਨ ਨੂੰ ਇਹ ਕਹਿ ਰਹੇ ਆ ਵੀ ਅਸੀਂ ਵਿਕਾਸ ਦੇ ਅੰਦਰ ਲਿਆਵਾਂਗੇ, ਡਿਵੈਲਪਮੈਂਟ ਦੇ ਅੰਦਰ ਲਿਆਵਾਂਗੇ, ਉੱਥੇ ਤਾਂ ਲੋਕ ਪਹਿਲਾਂ ਹੀ ਆਲਰੇਡੀ ਡਿਵੈਲਪ ਨੇ, ਉਹ ਆਪਣੀ ਵਧੀਆ ਰੋਜੀ ਰੋਟੀ ਖਾ ਰਹੇ ਨੇ। ਕਿਸੇ ਤੁਸੀਂ ਜ਼ਮੀਨ ਦੇ ਉੱਤੇ ਜੇ ਵਿਕਾਸ ਕਰਨਾ ਵੀ ਆ, ਉਹ ਜ਼ਮੀਨਾਂ ਹੁੰਦੀਆਂ ਜਿਹੜੀਆਂ ਮਾਰੂ ਹੁੰਦੀਆਂ, ਜਿਨ੍ਹਾਂ ਤੇ ਕੁਝ ਨਹੀਂ ਹੁੰਦਾ। ਪੰਜਾਬ ਦੀਆਂ ਜ਼ਮੀਨਾਂ ਲਈ ਇਹ ਆਮ ਹੀ ਕਿਹਾ ਜਾਂਦਾ, ਇੱਕ ਅਖਾਣ ਬਣਿਆ ਹੋਇਆ ਵੀ ਬੰਦਾ ਵੀ ਵੱਢ ਕੇ ਸਿੱਟ ਦਈਏ ਉਹ ਹਰਾ ਹੋ ਜਾਂਦਾ। ਹੁਣ ਜੇ ਇਹਨਾਂ ਨੇ ਵਿਕਾਸ ਕਰਨਾ, ਜਿਹੜੀ ਖੰਡ ਮਿੱਲ ਜਗਰਾਉਂ ਆ, ਉਹਦੀ ਸੌ ਏਕੜ ਜ਼ਮੀਨ ਆ, ਉਹ ਇਹਨਾਂ ਨੇ ਡਿਵੈਲਪ ਕੀਤੀ ਗਲਾਡਾ ਨੇ, ਅੱਜ ਕਿੰਨੇ ਸਾਲ ਹੋ ਗਏ ਉੱਥੇ ਇਹਨਾਂ ਤੋਂ ਚਾਰ ਪਲਾਟ ਨਹੀਂ ਵਿਕੇ, ਛੇ ਹਜ਼ਾਰ ਗਜ ਦਾ ਰੇਟ ਨਹੀਂਗਾ। ਮਲਕਪੁਰ ਪਿੰਡ ਦੇ ਵਿੱਚ ਜਾ ਕੇ ਕਹਿੰਦੇ ਆ ਜ਼ਮੀਨ ਅਸੀਂ ਵਿਕਾਸ ਕਰਾਂਗੇ, ਵਧਾਵਾਂਗੇ, ਉੱਥੇ ਕੋਈ ਕਿਉਂ ਜਾ ਕੇ ਇੰਨੀ ਮਹਿੰਗੀ ਜ਼ਮੀਨ ਲਊਗਾ? ਇਹ ਕੋਈ ਇਹਨਾਂ ਦਾ ਵਿਕਾਸ ਕਰਨ ਦਾ ਇਰਾਦਾ ਨਹੀਂਗਾ, ਇਹ ਸਿਰਫ ਇੱਕ ਲੋਕਾਂ ਦੀ ਜ਼ਮੀਨ ਅਕਵਾਇਰ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਇਹ ਸਰਕਾਰ ਨੇ ਹਰ ਇੱਕ ਫਰੰਟ ਤੇ ਫੇਲ ਹੋ ਚੁੱਕੀ ਆ। ਇਹਨਾਂ ਨੇ ਪੈਸਾ ਇਕੱਠਾ ਕਰਨਾ। ਜਿਹੜੀ ਇਹਨਾਂ ਨੇ ਇੱਕ ਕਹੀ ਹੋਈ ਆ ਵੀ ਅਸੀਂ ਇੱਕ ਹਜ਼ਾਰ ਰੁਪਈਆ ਜੋ ਲੇਡੀਜ਼ ਨੂੰ ਦੇਣਾ ਵਾ, ਉਹਦੇ ਲਈ ਸਰਕਾਰ ਕੋਲੇ ਫੰਡ ਹੈ ਨਹੀਂ। ਪਹਿਲਾਂ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਬਈ ਅਸੀਂ ਐਮ ਐਸ ਪੀ ਵੀ ਦਵਾਂਗੇ, ਅਸੀਂ ਆਹ ਵੀ ਦਵਾਂਗੇ, ਅਸੀਂ ਰੇਤੇ ਤੋਂ ਹੀ ਇੰਨਾ ਪੈਸਾ ਕਮਾ ਲੈਣਾ ਵਾ ਕਿ ਇਹ ਸਾਰੀਆਂ ਲੋੜਾਂ ਪੂਰੀਆਂ ਹੋ ਜਾਣੀਆਂ। ਪਰ ਹੁਣ ਉਹ ਜਿਹੜਾ ਬੁਲਬੁਲਾ ਵਾ ਉਹ ਫਟਦਾ ਦਿਖ ਰਿਹਾ ਆਪਾਂ ਨੂੰ। ਕੁਛ ਵੀ
ਨਹੀਂ, ਤੁਹਾਡੀਆਂ ਤੁਹਾਡੀਆਂ ਕੀ ਮੰਗਾਂ ਹੈਗੀਆਂ, ਕਿਸਾਨਾਂ ਦੀ ਮੰਗਾਂ ਕੀ ਹੈਗੀਆਂ ਜਿਸ ਤੋਂ ਬਾਅਦ ਕਿਸਾਨ ਸੰਤੁਸ਼ਟ ਹੋ ਸਕਣ, ਸੈਟੀਸਫਾਈਡ ਹੋ ਸਕਣ?
ਸਾਡੀਆਂ ਮੰਗਾਂ ਇਹ ਨੇ ਵੀ ਜੋ ਵੀ ਕਿਸਾਨ ਤੇ ਮਜ਼ਦੂਰ ਉਹ ਜ਼ਮੀਨ ਦੇ ਉੱਤੇ ਆਪਣਾ ਕਾਸ਼ਤ ਕਰਕੇ ਗੁਜ਼ਾਰਾ ਕਰ ਰਹੇ ਨੇ, ਉਹ ਉਪਜਾਊ ਜ਼ਮੀਨਾਂ ਨੇ, ਉਹਨਾਂ ਨੂੰ ਇਸ ਅਖੌਤੀ ਵਿਕਾਸ ਦੇ ਅੰਦਰ ਨਾ ਲਿਆਂਦਾ ਜਾਵੇ।
ਤੇ ਜੋ ਨੇ ਉਹ ਆਪਣੇ ਲੋਕ ਡਿਵੈਲਪ ਨੇ। ਜੋ ਇਹ ਕਹਿ ਰਹੇ ਆ ਅਸੀਂ ਤੀਹ ਹਜ਼ਾਰ ਉਹਦਾ ਮਾਮਲਾ ਦਵਾਂਗੇ, ਇਹ ਦਵਾਂਗੇ ਜਾਂ ਤਿੰਨ ਸਾਲ ਬਾਅਦ ਪੈਸਾ ਦਵਾਂਗੇ, ਉਹ ਕਿਸੇ ਨੂੰ ਕੁਝ ਨਹੀਂ ਮਿਲਣਾ। ਠੀਕ ਆ, ਲੋਕ ਬਾਅਦ 'ਚ ਕੋਰਟਾਂ 'ਚ ਧੱਕੇ ਖਾਣਗੇ। ਇਹਨਾਂ ਨੇ ਕਿਰਾਂ ਜ਼ਮੀਨ ਐਕਵਾਇਰ ਕਰਕੇ ਇੱਕ ਲੈਂਡ ਦਿਖਾ ਕੇ, ਜੋ ਵੀ ਆਪਾਂ ਕਹਿ ਦਈਏ ਕਾਰਪੋਰੇਟ ਮਾਫੀਆ, ਉਹਨਾਂ ਨੂੰ ਦਿਖਾ ਕੇ ਇਹਨਾਂ ਨੇ ਪੈਸਾ ਇਕੱਠਾ ਕਰਨਾ। ਇਸ ਕਰਕੇ ਸਾਨੂੰ ਕੁਝ ਵੀ ਹੋ ਜੇ, ਅਸੀਂ ਇਹ ਜ਼ਮੀਨਾਂ ਕਦੇ ਕਿਸੇ ਵੀ ਹਾਲਤ 'ਚ ਨਹੀਂ ਦਵਾਂਗੇ।
ਜੀ ਬਿਲਕੁਲ। ਸੋ ਦੱਸਦੇ ਕਿ ਕਿਸਾਨ ਜਥੇਬੰਦੀਆਂ ਸਾਡੇ ਨਾਲ ਮੌਜੂਦ ਸੀਗੀਆਂ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਜਿਹੜਾ ਵਾ ਉਹ ਦਸ ਦਸ ਦਿਨ ਜਿਹੜੇ ਤਕਰੀਬਨ ਹੋ ਚੁੱਕੇ ਨੇ। ਸੋ ਬਿਲਕੁਲ ਜੀ, ਕਹਿ
ਨਹਿਰ ਦੇ ਉੱਤੇ ਉਪਜਾਊ ਜ਼ਮੀਨ ਤਾਂ ਹਜ਼ਾਰਾਂ ਏਕੜ ਇਹਨਾਂ ਨੇ ਬਾਗਲੇ ਮਾਰ ਮਾਰ ਕੇ ਪਹਿਲਾਂ ਹੀ ਰੋਕ ਲਈ। ਉਹ ਜ਼ਿਮੀਂਦਾਰ ਕਰਨ ਕੀ, ਖੇਤੀ ਕਰਾਂਗੇ ਕਿੱਥੇ? ਅਸੀਂ ਛੇ ਭਰਾਵਾਂ, ਛੇਆਂ ਭਰਾਵਾਂ ਕੋਲ ਕਨਾਲ ਨਹੀਂ ਰਹੀ, ਹੁਣ ਅਸੀਂ ਰੋਟੀ ਕਿੱਥੋਂ ਖਾਵਾਂਗੇ? ਤੇ ਸਾਰੀ ਇਹਨਾਂ ਨੇ ਹੀ ਲੈ ਲਈ ਆ। ਹੁਣ ਜਿਹੜੀ ਇਹ ਲੈ ਲੈਣਗੇ, ਫਿਰ ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ?
ਕੀ ਸਮਝਦੇ ਹੋ ਲੈਂਡ ਪੂਲਿੰਗ ਪਾਲਿਸੀ ਨੀਤੀ ਨੂੰ ਕਿਦਾਂ ਦੇਖਦੇ ਹੋ?
ਇਹ ਅਸੀਂ ਹੋਣ ਹੀ ਨਹੀਂ ਦੇਣੀ, ਨਾ ਹੋਣੀ ਆ, ਇਹ ਮਰਨੀ ਮਰ ਜਾਵਾਂਗੇ। ਜ਼ਮੀਨ ਆ ਜਿਹੜੀ ਜੱਟ ਦੀ ਮਾਂ ਹੁੰਦੀ ਆ, ਤੇ ਸਾਡੇ ਕੋਲ ਜ਼ਮੀਨ ਨਾ ਰਹੀ, ਸਾਡੀ ਤਾਂ ਮਾਂ ਹੀ ਖੋਹ ਲਈ ਇਹਨਾਂ ਨੇ, ਫਿਰ ਅਸੀਂ ਕਰਾਂਗੇ ਕੀ? ਨਾ ਇਹ ਨੌਕਰੀਆਂ, ਸਾਨੂੰ ਨੌਕਰੀਆਂ ਕਿੱਥੋਂ ਦੇ ਦੇਣਗੇ ਸਾਨੂੰ ਨੌਕਰੀਆਂ? ਇਹ ਨੌਕਰੀ ਇਹਨਾਂ ਕੋਲ ਹੈ ਹੀ ਨਹੀਂ ਕੋਈ। ਸਾਡੇ ਤਾਂ ਨੌਜਵਾਨ ਖੰਦਾ ਸਿਕਿਉਰਿਟੀ ਗਾਰਡਾਂ 'ਚ ਧੱਕੇ ਖਾਂਦੇ ਫਿਰਦੇ ਆ ਲੋਕ। ਉਹਦੇ 'ਚ ਜਿਹੜੇ ਠੇਕੇਦਾਰ ਨੇ ਤਿੰਨ ਚਾਰ ਹਜ਼ਾਰ ਰੁਪਈਆ ਇੱਕ ਜਵਾਨ ਦਾ ਉਹ ਖਾ ਜਾਂਦਾ, ਉਹਨੂੰ ਪੰਦਰਾਂ ਹਜ਼ਾਰ ਕਹਿ ਕੇ ਦਸ ਹਜ਼ਾਰ ਮਿਲਦਾ, ਦਿਹਾੜੀਆਂ ਕਰਾਉਂਦੇ ਆ ਇਹ।
ਜੀ ਬਿਲਕੁਲ। ਸੋ ਦੱਸਦੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਜਾ ਰਹੀਆਂ ਨੇ ਸਰਕਾਰ ਅੱਗੇ, ਤੇ ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਨੂੰ ਜਿਹੜਾ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਜਿਹੜਾ ਉਹ ਉਹ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹਨਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਆਉਣਗੀਆਂ ਕਿਸਾਨਾਂ ਨੂੰ। ਉਹਨਾਂ ਦੀਆਂ ਆਪਣੀਆਂ ਮੰਗਾਂ ਜਿਹੜੀਆਂ ਆਪਣੀਆਂ ਸਰਕਾਰਾਂ ਅੱਗੇ ਰੱਖੀਆਂ ਜਾ ਰਹੀਆਂ ਨੇ, ਪਰ ਪ੍ਰੋਟੈਸਟ ਲਗਾਤਾਰ ਦਸ ਦਿਨ ਹੋ ਗਏ ਨੇ ਚੱਲਦੇ ਨੂੰ। ਸੋ ਅੱਜ ਲੁਧਿਆਣਾ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਵੀ ਹੈਗਾ। ਸੋ ਕਿਤੇ ਨਾ ਕਿਤੇ ਜਿਹੜੇ ਲੋਕ ਅੱਜ ਫਿਰੋਜ਼ਪੁਰ ਪੁਲ ਦੇ ਥੱਲੇ ਜਿੱਥੇ ਬੈਠੇ ਨੇ, ਉੱਥੇ ਗੱਲਬਾਤ ਕੀਤੀ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਕੀ ਕੁਝ ਉਹਨਾਂ ਦੇ ਮਨ ਦੀ ਜਿਹੜੀ ਜਾਣਕਾਰੀ ਹੈ, ਕੀ ਕੁਝ ਉਹ ਜਾਣਕਾਰੀ ਦਿੰਦੇ ਆ, ਕਿਉਂਕਿ ਇੱਕ ਪਾਸੇ ਸਰਕਾਰ ਵੱਲੋਂ ਡਿਵੈਲਪਮੈਂਟ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ। ਸੋ ਦੇਖ ਰਹੋ Ludhiana Live, ਮੈਨੇਜਿੰਗ ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।